ਪਹਿਲਾਂ ਆਪਣੇ ਹੀ ਡੇਰੇ ਦੀਆਂ ਸਾਧਵੀਆਂ ਨਾਲ ਬਲਾਤਕਾਰ ਦਾ ਦੋਸ਼ੀ ਤੇ ਹੁਣ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ 'ਚ ਵੀ ਦੋਸ਼ੀ ਗੁਰਮੀਤ ram rahim, ਜਿਸ ਦਾ dera ਸੱਚਾ ਸੌਦਾ sirsa ਤੇ ਉਸ ਡੇਰੇ ਦੀ ਪ੍ਰਾਪਰਟੀ ਤੇ ਤਾਕਤ ਬਾਰੇ ਕੋਈ ਵੀ ਅਣਜਾਣ ਨਹੀਂ ਤੇ ਕਿਸ ਕਦਰ ਇਹ ਡੇਰੇ ਦੰਗੇ ਵੀ ਕਰਵਾ ਸਕਦੇ ਨੇ। ਤੇ ਗੱਲ ਇਹ ਵੀ ਹੈ ਕਿ ਪੰਜਾਬ ਹਰਿਆਣਾ 'ਚ dera ਸੱਚਾ ਸੌਦਾ ਤੋਂ ਇਲਾਵਾ ਹੋਰ ਵੀ ਕਈ ਡੇਰਿਆਂ ਦੀ ਭਰਮਾਰ ਹੈ, ਪਰ ਆਖਿਰ ਅਜਿਹਾ ਕੀ ਹੈ ਇਹਨਾਂ ਡੇਰਿਆਂ ਦੇ ਕੋਲ ਜੋ ਲੋਕ ਇੱਕ ਤੋਂ ਬਾਅਦ ਇੱਕ ਇਹਨਾਂ ਦੇ ਨਾਲ ਜੁੜਦੇ ਚਲੇ ਜਾਂਦੇ ਨੇ? ਇਹ ਡੇਰੇ ਕਿਉਂ ਤੇ ਕਿਵੇਂ ਬਣਦੇ ਨੇ, ਇਸ ਦੇ ਬਾਰੇ ਕਈ ਮਾਹਿਰਾਂ ਦੀਆਂ ਗੱਲਾਂ ਅਸੀਂ ਤੁਹਾਨੂੰ ਦੱਸਦੇ ਹਾਂ। ਹੁਣ ਇੱਕ ਅੱਧੇ ਨੂੰ ਛੱਡ ਦਿੱਤਾ ਜਾਵੇ ਤਾਂ ਬਾਕੀ ਰਾਜਾਂ ਦੇ ਮੁਕਾਬਲੇ ਪੰਜਾਬ ਹਰਿਆਣਾ 'ਚ ਡੇਰਿਆਂ ਦਾ ਬਹੁਤ ਵੱਡਾ ਜਾਲ ਹੈ, ਇਹ ਅਸੀਂ ਸਭ ਜਾਣਦੇ ਹਾਂ। ਤੇ ਹੁਣ ਜਾਣਕਾਰ ਦੱਸਦੇ ਨੇ ਕਿ ਡੇਰੇ ਸਮਾਜਿਕ ਭੇਦਭਾਵ ਦੇ ਖਿਲਾਫ ਅੰਦੋਲਨ ਦੀ ਉਪਜ ਨੇ। ਡੇਰਿਆਂ ਤੇ ਰਿਸਰਚ ਕਰਨ ਵਾਲੇ ਪੰਜਾਬੀ ਯੂਨੀਵਰਸਿਟੀ ਦੇ ਰਾਜਨੀਤਿਕ ਸ਼ਾਸਤਰ ਦੇ ਪ੍ਰੋਫੈਸਰ ਦਾ ਕਹਿਣਾ ਹੈ ਕਿ ਡੇਰੇ ਕਈ ਸੌ ਸਾਲ ਪੁਰਾਣੇ ਨੇ ਤੇ ਇਹਨਾਂ ਡੇਰਿਆਂ ਦੇ ਮਾਧਿਅਮ ਨਾਲ ਸਮਾਜ 'ਚ ਨੀਵੇਂ ਪੱਧਰ ਤੇ ਰਹਿਣ ਵਾਲੇ ਲੋਕਾਂ ਨੂੰ ਪਹਿਚਾਣ ਮਿਲਦੀ ਹੈ। ਕੁਝ ਡੇਰੇ ਅਜਿਹੇ ਨੇ ਜਿਨ੍ਹਾਂ ਨੂੰ ਮੰਨਣ ਵਾਲੇ ਇੱਕ ਧਰਮ ਦੇ ਨਾਲ ਜੁੜੇ ਨੇ, ਜਿਵੇਂ ਕਿ ਰਵਿਦਾਸੀਆਂ ਦਾ dera, ਤੇ ਕਈ ਡੇਰਿਆਂ 'ਚ ਸਾਰੇ ਧਰਮਾਂ ਦੇ ਲੋਕ ਨੇ। ਡੇਰਿਆਂ 'ਚ ਜਾਣ ਵਾਲੇ ਲੋਕਾਂ ਨੂੰ ਲੱਗਦਾ ਹੈ ਕਿ ਜੋ ਸਮਾਨਤਾ ਦਾ ਦਰਜਾ ਉਹਨਾਂ ਨੂੰ ਉਹਨਾਂ ਦੇ ਧਰਮ 'ਚ ਮਿਲਣਾ ਚਾਹੀਦਾ ਸੀ, ਉਹ ਨਹੀਂ ਮਿਲਿਆ, ਇਸ ਲਈ ਉਹ ਇਹਨਾਂ ਡੇਰਿਆਂ ਦੇ ਨਾਲ ਜੁੜਦੇ ਚਲੇ ਜਾਂਦੇ ਨੇ। ਤੇ ਹੁਣ ਜੇ ਇੱਕ ਬੰਦੇ ਨੂੰ ਤੁਸੀਂ ਇੱਜ਼ਤ ਦੇ ਰਹੇ ਹੋ ਜੋ ਉਸ ਨੂੰ ਕਿਸੇ ਹੋਰ ਤੋਂ ਸਮਾਜ ਤੋਂ ਨਹੀਂ ਮਿਲੀ, ਤੇ ਜ਼ਾਹਿਰ ਹੀ ਉਹ ਤੁਹਾਨੂੰ ਰੱਬ ਦੇ ਵਾਂਗੂ ਪੂਜਣ ਤੋਂ ਵੀ ਪਿੱਛੇ ਨਹੀਂ ਹਟੇਗਾ। ਤੇ ਦਿੱਲੀ ਯੂਨੀਵਰਸਿਟੀ 'ਚ ਜਾਤੀ ਦੇ ਮੁੱਦੇ ਤੇ ਰਿਸਰਚ ਕਰਨ ਵਾਲੇ ਇੱਕ ਪ੍ਰੋਫੈਸਰ ਦੇ ਮੁਤਾਬਕ ਇਹ ਡੇਰੇ ਨਵੇਂ ਧਾਰਮਿਕ ਅੰਦੋਲਨ ਦਾ ਇੱਕ ਹਿੱਸਾ ਨੇ। ਸਾਡੇ ਸਮਾਜ ਦਾ ਜੋ ਹਿੱਸਾ ਆਪਣੇ ਮੁੱਖ ਧਰਮ 'ਚ ਭੇਦਭਾਵ ਦਾ ਸ਼ਿਕਾਰ ਹੋਇਆ ਹੈ, ਇਹਨਾਂ ਡੇਰਿਆਂ 'ਚ ਉਹਨਾਂ ਨੂੰ ਬਰਾਬਰਤਾ ਮਿਲਦੀ ਦਿਖੀ। ਇੱਥੇ ਆ ਕੇ ਉਹਨਾਂ 'ਚ ਆਤਮ ਵਿਸ਼ਵਾਸ ਪੈਦਾ ਹੋਇਆ। ਇਹੀ ਵਜ੍ਹਾ ਹੈ ਕਿ ਪਹਿਲਾਂ ਇਹਨਾਂ ਡੇਰਿਆਂ ਦੇ ਨਾਲ ਜ਼ਿਆਦਾਤਰ ਦਲਿਤ ਅਤੇ ਪਿਛੜੇ ਵਰਗ ਦੇ ਲੋਕ ਜੁੜੇ। ਹੁਣ ਇੱਥੇ ਡੇਰੇ ਯੂਪੀ 'ਚ ਵੀ ਨੇ ਤੇ ਮੱਧ ਪ੍ਰਦੇਸ਼ 'ਚ ਵੀ ਨੇ, ਪਰ ਸਭ ਤੋਂ ਜ਼ਿਆਦਾ ਸੰਖਿਆ ਹਰਿਆਣਾ ਤੇ ਪੰਜਾਬ 'ਚ ਹੈ ਤੇ ਇਸ ਦੀ ਇੱਕ ਠੋਸ ਵਜ੍ਹਾ ਵੀ ਹੈ, ਕਿਉਂਕਿ ਦੇਸ਼ ਦਾ ਇਹ ਖੇਤਰ ਅਨੁਸੂਚਿਤ ਜਾਤੀਆਂ ਦੀ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਖੇਤਰ ਹੈ। ਹਰਿਆਣਾ 'ਚ 20% ਤੇ ਪੰਜਾਬ 'ਚ 33% ਦਲਿਤ ਆਬਾਦੀ ਹੈ। ਮਤਲਬ ਕਿ ਇਸ ਇਲਾਕੇ 'ਚ ਹਰ ਤੀਸਰਾ ਤੇ ਚੌਥਾ ਵਿਅਕਤੀ ਦਲਿਤ ਹੈ। ਡੇਰਿਆਂ ਦੀ ਸਪੋਰਟ ਵੀ ਜ਼ਿਆਦਾਤਰ ਦਲਿਤ ਹੀ ਕਰਦੇ ਨੇ ਤੇ ਦੇਖਾ ਦੇਖੀ 'ਚ ਬਾਕੀ ਜਾਤੀਆਂ ਤੇ ਧਰਮ ਦੇ ਲੋਕ ਵੀ ਇਹਨਾਂ ਦੇ ਨਾਲ ਜੁੜਨ ਲੱਗ ਗਏ। ਤੇ ਇੱਥੇ ਇੱਕ ਹੋਰ ਗੱਲ ਵੀ ਹੈ ਕਿ ਇਹਨਾਂ ਡੇਰਿਆਂ 'ਚ ਕੋਈ ਵੀ ਬਾਬਾ ਆਪ ਕਿਸੇ ਨੀਵੀਂ ਜਾਤੀ ਨਾਲ ਸੰਬੰਧ ਨਹੀਂ ਰੱਖਦਾ। ਸੋ ਮੀਡੀਆ ਰਿਪੋਰਟਾਂ ਮੁਤਾਬਕ ਕਿ ਪੰਜਾਬ ਹਰਿਆਣਾ 'ਚ ਕਿਉਂ ਸੱਚੇ ਸੌਦੇ ਵਰਗੇ ਡੇਰਿਆਂ ਨੇ ਜਨਮ ਲਿਆ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।